ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਸ ਤਰ੍ਹਾਂ ਪਹਿਲਾਂ ਆਪਾਂ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਦੀ ਕਵਿਤਾ ਪਾਈ ਸੀ ਪਹਿਲਾਂ ਆਡੀਓ ਵਿੱਚ, ਅੱਜ ਆਪਾਂ ਇੱਕ ਆਡੀਓ ਹੋਰ ਪਾ ਰਹੇ ਹਾਂ। ਪਹਿਲਾਂ ਸਰਸਾ ਨਦੀ ਦੇ ਕੰਢੇ ਤੇ ਜੋ ਜੰਗ ਹੋਇਆ, ਉਹਦੇ ਬਾਬਤ ਸੀ। ਜੋ ਅੱਜ ਹੈ, ਉਹ ਗੁਰੂ ਸਾਹਿਬ ਜੀ ਅਤੇ ਸਿੱਖ ਜਦ ਚਮਕੌਰ ਸਾਹਿਬ ਦੀ ਗੜ੍ਹੀ ਪਹੁੰਚਦੇ ਹਨ, ਫੌਜਾਂ ਦੇ ਉਤਾਰੇ ਹੁੰਦੇ ਹਨ, ਉਸ ਸਮੇਂ ਦੇ ਬਾਬਤ ਯੋਗੀ ਜੀ ਕੀ ਕਹਿ ਰਹੇ ਹਨ, ਉਹਦੀ ਆਪਾਂ ਅੱਜ ਵਿਚਾਰ ਕਰਨੀ ਆ ਕਵਿਤਾ ਦੀ। ਸੋ ਮਹਾਰਾਜ ਕਿਰਪਾ ਕਰਨ, ਆਪ ਸੇਵਾ ਲੈਣ। ਕੀ ਕਹਿ ਰਹੇ ਨੇ ਕਵੀ ਜੀ, ਕੀ ਕਹਿ ਰਹੇ ਨੇ ਯੋਗੀ ਜੀ, ਆਪਾਂ ਸ਼ਰਵਣ ਕਰਨਾ ਕਰੀਏ। ਜਿਸ ਦਮ ਹੁਏ ਚਮਕੌਰ ਮੇਂ ਸਿੰਘੋਂ ਕੇ ਉਤਾਰੇ, ਜਿਸ ਵਕਤ ਗੁਰੂ ਸਾਹਿਬ ਜੀ ਅਤੇ ਸਿੰਘ, ਖਾਲਸਾਈ ਫੌਜਾਂ ਪਾਵਨ ਧਰਤੀ ਚਮਕੌਰ ਸਾਹਿਬ ਪਹੁੰਚਦੀਆਂ ਹਨ, ਉਤਾਰੇ ਕਰਦੀਆਂ ਹਨ। ਝੁਲਾਰੇ ਹੁਏ ਸ਼ੇਰ ਥੇ ਸਭ ਗੈਚ ਕੇ ਮਾਰੇ। ਝੁਲਾਰੇ ਹੋਏ ਦਾ ਅਰਥ ਬੜੇ ਭਰੇ ਪੀਤੇ ਹੋਏ, ਗੁੱਸੇ ਵਿੱਚ, ਗੈਚ ਕੇ ਮਾਰੇ, ਸਾਰੇ ਗੁੱਸੇ ਦੇ ਵਿੱਚ, ਵੀਰ ਰਸ ਦੇ ਵਿੱਚ, ਕਿਉਂਕਿ ਇਹ ਗੁੱਸਾ ਜਾਇਜ਼ ਸੀ। ਇਹ ਗੁੱਸੇ ਦੇ ਪਿੱਛੇ ਸਾਧ ਸੰਗਤ ਜੀ, ਉਹ ਸਰਸਾ ਨਦੀ ਤੇ ਜੰਗ ਹੋਣਾ, ਭਾਰੀ ਸਿੱਖਾਂ ਦਾ ਨੁਕਸਾਨ ਹੋਣਾ, ਧਾਰਮਿਕ ਗ੍ਰੰਥ ਸਰਸਾ ਦੇ ਭੇਟਾ ਹੋ ਜਾਣੇ, ਸਿੱਖ, ਘੋੜੇ, ਰਸਤਾਂ ਬਸਤਾਂ ਇਤ ਆਦਿ ਕਈ ਕੁਛ ਉਹ ਦਰਿਆ ਦੇ ਵਿੱਚ, ਸਰਸਾ ਵਿੱਚ ਭੇਟਾ ਹੋ ਗਿਆ। ਉਧਰੋਂ ਮੀਂਹ ਪਿਆ, ਉਧਰੋਂ ਜੰਗ, ਪਿੱਛੋਂ ਫੌਜਾਂ ਚੜ੍ਹੀਆਂ। ਉਹ ਜੰਗ ਕਰਦਿਆਂ ਹੋਇਆਂ ਉਹੀ ਵੀਰ ਰਸ ਤੇ ਉਹੀ ਗੁੱਸਾ ਜਿਹੜਾ ਸਿੰਘਾਂ ਵਿੱਚ ਸੀਗਾ, ਤੇ ਫਿਰ ਇਹ ਚਮਕੌਰ ਸਾਹਿਬ ਪਹੁੰਚੇ ਸੀ। ਕੇਵਲ ਟੂਕ ਮਾਤਰ ਦੱਸਣਾ, ਇਤਿਹਾਸ ਆਪਾਂ ਸਾਰਾ ਜਾਣਦੇ ਹਾਂ, ਕਵਿਤਾ ਦੇ ਆਪਾਂ ਅਰਥ ਕਰਨੇ ਹਨ। ਕਹਿ ਰਹੇ ਨੇ, ਝੁਲਾਰੇ ਹੁਏ ਸ਼ੇਰ ਥੇ ਸਭ ਗੈਚ ਕੇ ਮਾਰੇ। ਜਦੋਂ ਚਮਕੌਰ ਸਾਹਿਬ ਦੀ ਧਰਤੀ ਤੇ ਸਿੰਘਾਂ ਦੇ ਉਤਾਰੇ ਹੋਏ, ਬੜੇ ਗੁੱਸੇ ਵਿੱਚ ਸੀ ਭਰੇ ਪੀਤੇ ਸਿੰਘ।
आँखों से निकलते के दलेरों के शरारे। ਅੱਖਾਂ ਚੋਂ ਮੰਨਣਾ ਕਰੋ ਕਿ ਵੀ ਜਿਹੜਾ ਹੈ ਅੱਗ ਦੇ ਚੰਗਿਆੜੇ ਨਿਕਲਦੇ ਹੋਣ, ਇਸ ਤਰ੍ਹਾਂ ਦਾ ਉਹਨਾਂ ਨੂੰ ਵੀਰ ਰਾਸੀ ਗੁੱਸਾ ਸੀ। ਨਾਲ ਜੰਗ ਕਰੀ, ਜਦੋਂ ਜੰਗ ਕੀਤਾ ਸੀ ਪਹਿਲਾਂ। ਸੋ ਅੱਗੇ ਕਹਿ ਰਹੇ ਹਨ, ਸਤਿਗੁਰੂ ਕੇ ਸਿਵਾ ਔਰ ਗਜ਼ਬਨਾਕ ਥੇ ਸਾਰੇ। ਗੁਰੂ ਗੋਬਿੰਦ ਸਿੰਘ ਜੀ ਕਲਗੀਧਰ ਸਾਹਿਬ ਜੀ ਤੋਂ ਬਗੈਰ ਸਭ ਕਹਿੰਦੇ ਨੇ ਭਰੇ ਪੀਤੇ, ਸਭ ਲਾਲ ਚਿਹਰੇ, ਅੱਖਾਂ ਤੋਂ ਸ਼ਰਾਰੇ ਨਿਕਲਦੇ ਅੱਗ ਦੇ, ਕਹਿੰਦੇ ਚੰਗਿਆੜੇ। ਇਸ ਤਰ੍ਹਾਂ ਦੀ ਹਾਲਤ ਇਹ ਯੋਗੀ ਜੀ ਇਹ ਬਿਆਨ ਕਰ ਰਹੇ ਹਨ, ਦੱਸ ਰਹੇ ਹਨ। ਪਰ ਕੇਵਲ ਤੇ ਕੇਵਲ ਗੁਰੂ ਸਾਹਿਬ ਜੀ ਸ਼ਾਂਤ ਸੁਭਾਅ ਜਿਨ੍ਹਾਂ ਦਾ, ਸਤਿਗੁਰੂ ਕੇ ਸਿਵਾ ਔਰ ਗਜ਼ਬਨਾਕ ਥੇ ਸਾਰੇ। ਗੁਰੂ ਸਾਹਿਬ ਜੀ ਤੋਂ ਇਲਾਵਾ ਹੋਰ ਸਾਰੇ ਭਰੇ ਪੀਤੇ ਸੀ, ਗੁੱਸੇ ਵਿੱਚ ਸੀ, ਕ੍ਰੋਧ ਵਿੱਚ ਸੀ। ਅੱਗੇ ਕੀ ਕਹਿ ਰਹੇ ਹਨ ਯੋਗੀ ਜੀ ਕਵਿਤਾ ਅੰਦਰ? गुस्से से नजर पड़ती जाती थी अफवाज-ए-अदू ਪਰ। ਗੁੱਸੇ ਨਾਲ ਨਜ਼ਰ ਕਿਹਦੇ ਤੇ ਪੜਦੀ ਸੀ, ਪੈਂਦੀ ਸੀ ਨਜ਼ਰ, ਨਿਗਾਹ, ਉਹ ਨਿਗਾਹ ਪੈਂਦੀ ਸੀ ਦੁਸ਼ਮਣ ਫੌਜਾਂ ਤੇ। ਅਫਵਾਜ, ਭਾਰੀ ਗਿਣਤੀ ਵਿੱਚ ਜਿਹੜੀ ਸੈਨਾ ਸੀ, ਅਫਵਾਜ-ਏ-ਅਦੂ ਪਰ, ਇਹ ਉਰਦੂ ਫਾਰਸੀ ਦੀ ਬੋਲੀ ਹੈ। ਫੌਜ ਤੇ, ਲਸ਼ਕਰ ਤੇ, ਦੁਸ਼ਮਣ ਤੇ, ਵਿਰੋਧੀ ਤੇ, ਦੁਸ਼ਮਣ ਫੌਜਾਂ ਤੇ ਇਹ ਨਜ਼ਰ ਪੈ ਰਹੀ ਸੀ। तेगे से निगाह पड़ती थी दुश्मन के गलू पर। ਮੰਨਣਾ ਕਰੋ ਵੀ ਤੇਗ ਦੀ, ਕਿਰਪਾਨ ਦੀ, ਜਿਹੜੇ ਕੀਮਤੀ ਤੋਂ ਕੀਮਤੀ ਸ਼ਸਤਰ ਸਨ ਸਿੰਘਾਂ ਦੇ ਕੋਲ, ਉਹ ਸ਼ਸਤਰਾਂ ਦੀ ਵੀ ਨਿਗਾਹ, ਤੇਗਾਂ ਦੀ, ਕਿਰਪਾਨਾਂ ਦੀ ਵੀ ਨਿਗਾਹ ਦੁਸ਼ਮਣ ਦੇ ਗਰਦਨ ਤੇ, ਗਲ ਤੇ ਪੈਂਦੀ ਸੀ। ਤੇ ਹੁਣ ਕਿਹੜਾ ਸਮਾਂ ਹੋਵੇ ਜਿਹੜਾ ਹੈ ਇਹ ਜੂਝ ਕੇ ਸ਼ਹੀਦੀਆਂ ਪ੍ਰਾਪਤ ਕਰੀਏ ਤੇ ਇਹਨਾਂ ਦੀਆਂ ਧੌਣਾਂ ਲਾਹੀਏ ਦੁਸ਼ਮਣਾਂ ਦੀਆਂ। ਇਹ ਕਵੀ ਜੀ ਦੀ, ਇਹ ਜਿਹੜਾ ਯੋਗੀ ਜੀ ਦੀ ਆਪਾਂ ਕਵਿਤਾ ਆਪ ਜੀ ਨਾਲ ਸਾਂਝੀ ਕੀਤੀ ਹੈ ਜੀ। ਕੇਵਲ ਤੇ ਕੇਵਲ ਟੂਕ ਮਾਤਰ ਅੱਖਰੀ ਅਰਥ ਕੀਤੇ ਹਨ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ। ਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।